ਪਟਿਆਲਾ ਬੁਲੇ ਦੀ ਸੀ ਇਹ ਸਟਾਫ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਅਰਮਨ ਸ੍ਰੀ ਵਕੇਸ ਸਾਹੂ ਬੇਲਾ ਰੋਡ ਤੇ ਦੋਲੀ ਗੋਲੇਬਾਰ ਤੋਂ ਬਾਅਦ ਗੋਲਡੀ ਢਿਲੋ ਗੈਂਗ ਨਾਲ ਜੁੜੇ ਇੱਕ ਬਦਨਾਮ ਗੈਂਗਸਟਰ ਨੂੰ ਗ੍ਰਿਫਤਾਰ ਕਰਨ ਵਿੱਚ ਸਭ ਦਾ ਯੋਗਦਾਨ ਦਿੱਤੀ ਗਈ ਇਸ ਮੌਕੇ ਤੇ ਪਟਿਆਲਾ ਦੇ ਐਸਐਸਪੀ ਬਰੂਨ ਸ਼ਰਮਨ ਨੇ ਦੱਸਿਆ ਕਿ ਗੈਂਗਸਟਰ ਦੀ ਪਛਾਣ 27 ਸਾਲਾ ਸਨਿ ਕੁਮਾਰ ਉਰਵਾਰੀ ਵਾਸੀ ਚੀਰਪਖ ਖਿੰਕਲੋਨੀ ਨੇੜੇ ਰਾਜਪੁਰਾ ਕਲੋਨੀ ਹੈ ਉਸ ਦੇ ਬਾਰੇ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਉਹ ਪਟਿਆਲਾ ਇਲਾਕੇ ਵਿੱਚ ਕਿਸੇ ਵੱਡੀ ਵਾਰਤਾ ਨੂੰ ਅੰਜਾਮ ਦੇਣ ਦੀ ਪਿਆਰੀ ਵਿੱਚ ਹੈ ਪਰ ਪੁਲਿਸ ਨੇ ਇੱਕ ਟੀਮ ਬਣਾਈ ਜਿਸ ਨੇ ਕਿ ਜਦੋਂ ਇਹ ਝੋੜਦੇ ਮੋਟਰਸਾਈਕਲ ਤੇ ਆ ਰਿਹਾ ਸੀ ਸਣੀ ਤਾਂ ਉਸ ਨੂੰ ਸਾਧੂ ਬੇਲਾ ਰੋਡ ਤੇ ਉਹਦਾ ਪਿੱਛਾ ਕੀਤਾ ਤਾਂ ਉਸਨੇ ਸੀਆਈਏ ਸਾਧੂਦੀਪ ਕੋਲ ਦੇ ਉੱਪਰ ਫਾਇਰਿੰਗ ਸ਼ੁਰੂ ਕਰ ਦਿੱਤੀ ਪਰ ਪੁਲਿਸ ਨੇ ਬਹੁਤ ਹੀ ਸੰਜਮ ਨਾਲ ਕੰਮ ਲਿੱਤਾ ਅਤੇ ਜਦੋਂ ਪੁਲਿਸ ਨੇ ਉਸ ਦੇ ਉੱਪਰ ਫਾਇਰਿੰਗ ਕੀਤੀ ਤਾਂ ਇਹ ਗੋਲੀ ਸਣੀ ਰੀ ਲੱਤ ਵੀ ਜਾ ਲੱਗੀ ਜਿਸ ਤੋਂ ਬਾਅਦ ਉਹ ਨੂੰ ਮੌਕੇ ਦੇ ਕਾਬੂ ਕਰ ਲਿਆ ਦੱਸੇ ਜਾ ਰਿਹਾ ਹੈ ਕਿ ਸਣੀ ਕੋ ਇੱਕ ਚੋਰ ਦਾ ਮੋਟਰਸਾਈਕਲ ਇੱਕ ਪਿਸਤੌਲ ਅਤੇ ਤਿੰਨ ਕਾਰਤੂਸ ਬਰਾਮੜੇ ਕੀਤੇ ਗਏ ਹਨ ਜੋ ਜੀ ਦਿੱਤੇ ਕੇਸ ਦਾ ਕਿਹੜਾ ਬੰਦਾ ਸੀੜਾ ਦੇਖੋ ਜੀ ਇਹ ਅਰਬਨ ਸਟ੍ਰੀਟ ਏਰੀਆ ਮਾਨਜੋਗ ਸੀਐਮ ਪੰਜਾਬ ਤੇ ਮਾਨਜੋਗ ਡੀਜੀਪੀ ਪੰਜਾਬ ਦੀ ਬਿਲਕੁਲ ਕਲੀਅਰ ਪਾਲਿਸੀ ਹੈਗੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰਸ ਐਂਡ ਕ੍ਰਾਈਮਨਲ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਗੈਂਗਸਟਰ ਐਲੀਮੈਂਟਸ ਦਾ ਪਿੱਛਾ ਕਰਦੀ ਰਹਿੰਦੀ ਹੈ ਅੱਜ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਦ ਸਿੰਘ ਬੈਂਸ ਤੇ ਇੰਚਾਰ ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਦੀ ਟੀਮਾਂ ਜਦੋਂ ਇਹਨਾਂ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਮੂਵਮੈਂਟ ਸ਼ੁਰੂ ਕੀਤੀ ਤੇ ਸੰਨੀ ਕੁਮਾਰ ਉਰਫ ਤਾਰੀ ਇੱਕ ਗੈਂਗਸਟਰ ਨੂੰ ਜਦੋਂ ਇਹਨਾਂ ਨੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਰੌਂਡ ਫਾਇਰ ਕੀਤੇ ਪੁਲਿਸ ਪਾਰਟੀ ਨੇ ਬੜੀ ਬਾਤ ਰੀਨਲ ਤੇ ਰੈਸਟ੍ਰੈਂਟ ਦਾ ਨਜ਼ਾਰਾ ਪੇਸ਼ ਕਰਦੇ ਹੋਏ ਜਵਾਬੀ ਫਾਇਰ ਕੀਤਾ ਤੇ ਇਹਦੀ ਰਾਈਟ ਲੈਗ 'ਚ ਬੁਲਟ ਇੰਜਰੀ ਹੋਈ ਜਿਸ ਦੇ ਨਾਲ ਹੀ ਉਹ ਨਿਊਟਰਲਾਈਜ਼ ਹੋਇਆ ਇਸ ਗੈਂਗਸਟਰ ਤੇ 17 ਤੋਂ ਵੱਧ ਮੁਕਦਮੇ ਦਰਜ ਨੇ ਜੀ ਦੇ ਚ ਐਨਡੀਪੀਐਸ ਐਕਟ ਐਕਸਾਈਜ਼ ਐਕਟ ਇਰਾਦਾ ਕਤਲ ਡਕੈਤੀ ਵਗੈਰਾ ਦੇ ਪਰਚੇ ਦਰਜ ਨੇ 17 ਇਹ 골ਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਇੱਕ ਕ੍ਰਿਮినਲ ਹੈਗਾ ਹੈ ਬੀਤੇ ਸਮੇਂ ਵੀ 골ਡੀ ਢਿੱਲੋਂ ਗੈਂਗ ਨੇ ਰਾਜਪੁਰਾ ਏਰੀਆ ਚ ਐਕਸਟਰਸ਼ਨ ਕਾਲਾਂ ਤੇ ਫਾਇਰਿੰਗ ਵਗੈਰਾ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ 골ਡੀ ਢਿੱਲੋਂ ਗੈਂਗ ਦੇ ਪਹਿਲਾਂ ਵੀ ਅਸੀਂ ਗੈਂਗ ਮੈਂਬਰ ਜਿਹੜੇ ਉਹ ਕਾਬੂ ਕੀਤੇ ਤੇ ਇਸ ਸੰਨੀ ਕੁਮਾਰ ਨੂੰ ਵੱਡੀ ਡੂੰਘਾਈ ਨਾਲ ਅਸੀਂ ਇੰਟਰੋਗੇਟ ਕਰਾਂਗੇ ਇਸ ਅरेस्ट ਨਾਲ ਜਿਹੜਾ ਪਟਿਆਲੇ ਸ਼ਹਿਰ ਚ ਕਿਸੇ ਸਨਸਨੀਖੇਜ਼ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਤੇ ਇੱਕ ਚੋਰੀ ਦਾ ਮੋਟਰਸਾਈਕਲ ਜਿਹਦੇ ਤੇ ਸਵਾਰ ਸੀਗਾ ਤੇ 32 ਬੋਰ ਦਾ ਪਿਸਤਲ ਤੇ ਤਿੰਨ ਡਰੋਨ ਦੇ ਤੇ ਰਿਕਵਰ ਹੋਏ ਤੇ ਇਹਨੂੰ ਬੜੀ ਡੀਪਲੀ ਅਸੀਂ ਇਨਵੈਸਟੀਗੇਟ ਕਰਾਂਗੇ ਕਿ 골ਡ ਟੇਲੋਂ ਗੈਂਗ ਦੇ ਇਸ਼ਾਰਿਆਂ ਤੇ ਇਹਨੇ ਕਿਹੜੀ ਬੜੀ ਵੱਡੀ ਵਾਰਦਾਤ ਨੂੰ ਪਟਿਆਲੇ ਸ਼ਹਿਰ ਚ ਅੰਜਾਮ ਦਿੱਤਾ ਕਿੰਨੀ ਦੇਰ ਤੋਂ 골ਡੀ ਜਗ੍ਹਾ ਤੇ ਨਾਲ ਜੁੜਿਆ ਫੈਸਲਾ ਕਿਸ ਦੇ ਦੇਖੋ ਪਿਛਲੇ 2 ਸਾਲਾਂ ਤੋਂ 골ਡੀ ਢਿੱਲੋਂ ਗੈਂਗ ਨਾਲ ਜੁੜੇ ਆਇਆ ਤੇ ਇੰਟਰਨੈਟ ਕਾਲਿੰਗ ਦੇ ਰਾਹੀਂ ਇਹ 골ਡ ਡੀਟਲ ਨੂੰ ਗੈਂਗ ਨਾਲ ਟੱਚ ਸੀ ਗਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਮਿਲਿਆ ਉਹ ਨਹੀਂ ਉਹ ਸਾਰਾ ਚੈੱਕ ਕਰਾ ਸਰਪਲਿਸ ਤੋਂ ਵੀ ਫਾਇਰ ਕੀਤਾ ਸੀ ਕੋਈ ਵਿਚਾਰੇ ਇਹ ਜੀ ਸਾਡੇ ਸੋਰਸਸ ਹੁੰਦੇ ਆ ਸੀਕ੍ਰੀਟ ਇਨਫੋਰਮੇਸ਼ਨ ਪੁਲਿਸ ਨੇ ਵੀ ਫਾਇਰ ਕੀਤੀ ਹੈ ਹਾਂ ਜੀ ਤਿੰਨ ਰੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਜਾਨੀ ਵਾਲੀ ਨੁਕਸਾਨ ਤੋਂ ਬਚਾਰੇ ਤੇ ਬਾਕੀ ਦੀ ਸਰ ਜਾਣਕਾਰੀ ਦੇ ਉੱਪਰ ਵੀ ਕੋਈ ਅਗਲਾ ਇਹਦਾ ਰਿਕਾਰਡ ਵਗੈਰਾ ਕੋਈ ਜਾਣਕਾਰੀ ਹਾਂ ਜੀ ਉਹ ਜਾਣਦਾ ਵਿਸ਼ਾ ਹੈ ਜੀ ਜਿਵੇਂ ਪਹਿਲਾਂ ਦੱਸਿਆ 17 ਕੇਸ ਸੰਗਿੰਤਰਾ ਮਾਦੇ ਦਰਜ ਨੇ ਤੇ ਜਰੂਰ ਮੈਂ ਇਨਚਾਰਜ ਸੀਆਈਏ ਤੇ ਐਸਪੀਡੀ ਨੂੰ ਮੈਂ ਅਪਰੀਸ਼ੀਏਟ ਕਰਾਂਗਾ ਕਿ ਇਹਨਾਂ ਦੀ ਪ੍ਰੋਐਕਟਿਵਨੈਸ ਨਾਲ ਜਿਹੜੀ ਕੋਈ ਇੰਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹਨੂੰ ਟਾਲਿਆ ਜਾ ਸਕਦਾ ਸੀ